ਹਾਂ ਵੇ ਖੋਲੀਆਂ ਆਈਸਕ੍ਰੀਮਾਂ ਬੰਦਿਆਂ ਤੋਂ ਖੋਲੀਆਂ, ਬੰਦੇ ਭੱਜ ਗਏ। ਮਾੜੀ ਗੱਲ ਆ ਤੇਰੇ ਵਾਸਤੇ, ਖਾ ਗਿਆ ਸਾਰੀਆਂ ਖੋ ਕੇ। ਉਹ ਉੱਤੋਂ ਆਏ, ਉੱਤੋਂ ਖਾਣ ਨੂੰ ਖੋ ਕੇ ਲੈ ਕੇ ਆਈ ਹੋਰ। ਉਹ ਜਾ ਯਾਰ। ਉਹ ਵੀ ਜੱਟੋ ਬਜਰੰਗ ਬਲੀ ਦੇ ਦਰਬਾਰ ਜਾਖੂ ਮੰਦਰ ਜਾ ਜਾ ਰਹੇ ਆ ਵੀ। ਖਾਈ ਵਾਹਵਾ ਹੀ ਡੂੰਘੀ ਆ ਤੇ ਚੜ੍ਹਾਈ ਵਾਹਵਾ ਹੀ ਆ। ਬੰਦੇ ਕਹਿੰਦੇ ਤੁਰ ਕੇ ਚੱਲ ਜੀਏ, ਪਰ ਤੁਰ ਕੇ ਜਾਣ ਵਾਲਾ ਇਹ ਕੰਮ ਨਹੀਂ। ਓਹੋ, ਗੱਡੀ ਦਾ ਪੂਰਾ ਪਹਿਲੇ ਦੂਜੇ 'ਚ ਜਾਂਦੀ ਗੱਡੀ, ਸਿਰਫ ਦੋ ਹੀ ਗੇਅਰ ਲੱਗਣ ਦੇ ਬਸ। ਓਹੋ,
ਘੋੜ ਮੋੜ ਬਾਲੀ
ਬਾਲੇ ਮੋੜ ਕੋਲ।
ਤੁਰਨਾ ਐਨ ਪੂਰੇ ਟੌਪ ਤੇ ਆ, ਪਹਾੜ ਦੇ ਟੌਪ।
ਇਹ ਕਹਿੰਦੇ ਸੀ ਤੁਰ ਕੇ ਚੱਲੀਏ, ਤੁਰ ਕੇ ਔਖਾ, ਟੌਪ ਤੇ ਜਾਣਾ ਹੈ ਪਹਾੜੀ ਤੇ।
ਹੂੰ
ਜੈ ਬਜਰੰਗ ਬਲੀ।
ਇਹ ਜਿਨ੍ਹਾਂ ਨੇ ਮੰਨਤ ਮੰਗੀ ਉਹ।
ਆ ਗਿਆ ਦੇਖੋ, ਜੈ ਬਜਰੰਗ ਬਲੀ। ਆਪਾਂ ਬਜਰੰਗ ਬਲੀ ਦੇ ਭਗਤ ਹਾਂ ਪੱਕੇ। ਜੈ ਬਜਰੰਗ ਬਲੀ। ਅੱਜ ਮੌਕਾ ਮਿਲਿਆ ਦਰਸ਼ਨ ਕਰਨ ਦੇ ਮੰਦਰ ਦੇ ਬਜਰੰਗ ਬਲੀ ਦੇ। ਗਏ ਦਰਬਾਰ 'ਚ ਲਿਫਟ ਨਾਲ ਜਾਣਾ ਪੈ ਰਿਹਾ। ਕਿੱਦਾਂ ਹੋਈ ਤਸੱਲੀ ਕਿ ਨਹੀਂ?
ਬਹੁਤ ਜ਼ਿਆਦੀ।
ਕਹਿ ਤੂੰ ਤਾਂ ਕਹਿੰਦਾ ਹੈਗਾ ਤੁਰ ਤੁਰ ਕੇ ਚੱਲੀਏ।
ਨਹੀਂ ਆ ਹੁਣ।
ਇੰਦਰਾ ਇਹਨੇ ਮਰਾਉਣਾ ਹੀ ਆਪਾਂ ਨੂੰ ਕਿ ਨਹੀਂ?
ਓਏ ਓਏ ਓਏ, ਉਹਦਾ ਹੱਥ ਆ ਗਿਆ।
ਸਾਡੀ ਐਵੇਂ ਬੰਦ ਕੀਤੀ।
ਕੀ ਹੋ ਗਿਆ ਆਂਟੀ ਦਾ? ਲੱਗਦਾ ਝੱਗਾ ਝੁੱਗਾ ਅੜ ਗਿਆ ਵਿੱਚ। ਹਾਂ, ਡਰ ਗਈ ਆਂਟੀ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਚੀਕਾਂ ਹੀ ਪੈ ਗਈਆਂ। ਵਾਹਿਗੁਰੂ ਵਾਹਿਗੁਰੂ।
ਬੰਦ ਕੀਤੀ।
ਅੱਜ ਮੌਕਾ ਮਿਲਿਆ ਦਰਸ਼ਨ ਕਰਨ ਦੇ। ਬਹੁਤ ਹਾਈਟ ਤੇ ਆ,
ਸੱਚੀ ਬਹੁਤ ਹਾਈਟ ਆ।
ਦੇਖਣ ਨੂੰ ਲੱਗਦਾ ਹੈਗਾ ਕਿ ਲਾਗੇ ਹੀ ਆ, ਪਰ ਬਹੁਤ ਹਾਈਟ ਤੇ ਹੀ। ਕਿੱਦਾਂ ਮੁੰਡੇ, ਤੁਸੀਂ ਠੀਕ ਆ? ਜੈ ਬਜਰੰਗ ਬਲੀ।
ਜੈ ਬਜਰੰਗ ਬਲੀ।
ਹਾਏ ਓਏ, ਮੇਰੇ ਸਾਹ ਨਾ ਸਾਹ ਨਹੀਂ ਰਲਣ ਦਿਆ। ਜਿਹੜੀਆਂ ਪੌੜੀਆਂ ਨੇ ਚੜਾਈਆਂ ਨਾ ਅੱਜ, ਉਹ ਬਹੁਤ ਨੇ ਤੰਗ ਕੀਤਾ ਬਾਬੇ ਮੈਨੂੰ। Hi Inder, what's up bro? ਓ ਹੋ ਹੋ। ਜੈ ਬਜਰੰਗ ਬਲੀ। ਆ ਹੈ ਬਜਰੰਗ ਬਲੀ ਦੀ ਸਾਰਿਆਂ ਨੂੰ ਵੱਡੀ ਮੂਰਤੀ। ਦੇਖੋ ਕਿੰਨਾ ਵੱਡਾ ਆਕਾਰ ਤੇ ਕਿੰਨੀ ਵਧੀਆ ਮੂ- ਵੱਡੀ ਮੂਰਤੀ ਆ ਬਜਰੰਗ ਬਲੀ ਜੀ ਦੀ। ਆ ਵਾਨਰ ਸੈਨਾ ਬਜਰੰਗ ਬਲੀ ਜੀ ਦੀ। ਆ ਮੰਦਰ ਅੰਦਰ ਬਜਰੰਗ ਬਲੀ ਜੀ ਦਾ। ਆ ਉਹਨਾਂ ਦੀ ਵਾਨਰ ਸੈਨਾ ਤੇ ਆਰਤੀ ਹੋਣ ਡਈ ਆ। ਜੈ ਬਜਰੰਗ ਬਲੀ, ਜੈ ਬਜਰੰਗ ਬਲੀ, ਜੈ ਬਜਰੰਗ ਬਲੀ।
ਜੈ ਬਜਰੰਗ ਬਲੀ, ਜੈ ਬਜਰੰਗ ਬਲੀ, ਜੈ ਜੈ ਬਜਰੰਗ ਜੈ ਬਜਰੰਗ ਬਲੀ। ये देखो कितना नोटी है, ये देखो कितना नोटी है, चश्मा ले गया सिस्टर का, देखो सिस्टर का चश्मा ले गया उतार के। हाँ, किसका, आपका है? देखो वो भाई का चश्मा ले गया। अभी भाई कुछ खाने के लिए आई है ना, रिश्वत देनी पड़ेगी।
बिना रिश्वत के काम नहीं बनेगा।
चश्मा दे दो, चश्मा।
ਓ
वेरी गुड, चलो thank you, thank you.
नीचे गिरा दिया। Thank you. ਬੜੇ ਨੋਟੀ ਹੋ।
ਹਾਂ, ਬਸ ਡੀਅਰ, ਫੋਨ ਪਾ ਲਓ।
ਚਲੋ ਮੁਝ ਹੁਣ ਟਾਈਮ ਸ਼ਾਮ ਦਾ ਹੋ ਗਿਆ ਤੇ ਲਾਈਟਾਂ ਜਗ ਗਈਆਂ ਵਾ ਮੂਰਤੀ ਤੇ, ਤੇ ਪਹਾੜ ਤੋਂ ਪੂਰੀ ਮੂਰਤੀ ਦਿਖਦੀ ਆ। ਜਦੋਂ ਥੱਲੇ ਜਾਈਏ ਨਾ ਸ਼ਿਮਲੇ ਵੱਲ, ਸ਼ਿਮਲਾ ਉਹ ਹੈਗਾ, ਸ਼ਿਮਲਾ ਕਿੰਨੀ ਦੂਰ ਆ ਉੱਥੋਂ। ਆਹ ਜਦੋਂ ਲਾਈਟਾਂ ਪੈਂਦੀਆਂ ਨਾ ਤੇ ਬਜਰੰਗ ਬਲੀ ਜੀ ਦੀ ਪੂਰੀ ਮੂਰਤੀ ਦੀਦੀ ਉੱਤੋਂ, ਬਹੁਤ ਸੋਹਣਾ ਵਿਊ ਬਣਦਾ ਉਦੋਂ। ਲਿਫਟ ਹੋ ਗਈ ਆ ਬੰਦ ਤੇ ਬਜਰੰਗ ਬਲੀ ਜੀ ਕਹਿੰਦੇ ਥੋੜਾ ਜਿਹਾ ਹੁਣ ਕੁਰਬਾਨੀ ਤੁਰ ਕੇ ਵੀ ਦੋ। ਸਹੀ ਆ, ਸਹੀ ਆ ਮੁੰਡਿਓ, ਯੋਗਦਾਨ ਪਾਉਣਾ ਹੀ ਪੈਣਾ ਤੁਰ ਕੇ, ਤੁਰ ਤੁਰ ਕੇ ਜਾਣਾ ਪੈਣਾ, ਕਿੰਨੀਆਂ ਹੀ ਪੌੜੀਆਂ ਉਤਰਨੀਆਂ ਪੈਣੀਆਂ ਹੁਣ। ਕੋਈ ਚੱਕਰ ਨਹੀਂ, ਸ਼ਿਮਲਾ ਦੇਖੋ ਕਿੰਨੀ ਦੂਰ ਆ। ਹੁਣ ਫੇਰ ਗੱਡੀ ਵਾਲੇ ਨੂੰ ਫੋਨ ਲਾ ਲਓ ਆਪਣੇ ਨੂੰ। ਕਰਤਾ ਕੀ ਕਹਿੰਦਾ?
ਜੈ ਬਜਰੰਗ ਬਲੀ। ਜਾਂਦੇ ਕਿ ਨਹੀਂ ਹੁਣ ਭੱਜੇ ਹੀ? ਪਹਿਲਾਂ ਚੜ੍ਹਨਾ ਬੜਾ ਔਖਾ ਆ, ਹੁਣ ਵੇ ਹੁਣ ਨਹੀਂ ਕਹਿੰਦੇ ਕਿੱਥੋਂ ਤਾਈਂ ਲੈ ਆਇਆ ਵਾ ਭਜਾ ਕੇ। ਹੋ ਵੇ ਤਾਂ ਹੁਣ ਤਾਂ ਆਪੇ ਪੈਰ ਤੁਰਦੇ ਹੀ ਹੋ। ਆ ਗਏ ਜੀ ਥੱਲੇ ਬਾਬੇ ਦੇ ਮੰਦਿਰ ਤੋਂ। ਕਿਆ ਵਿਊ ਆ ਯਾਰ, ਆਏ ਹਾਏ ਹਾਏ, ਸ਼ਿਮਲੇ ਦਾ ਵਿਊ ਆ, ਆਏ ਹਾਏ ਹਾਏ, ਐਂਡ ਹੀ ਆ ਗੱਲਬਾਤ। ਉੱਪਰੋਂ ਵੇਖਣ ਦਾ ਨਜ਼ਾਰਾ ਹੀ ਵੱਖਰਾ। ਬਸ ਹੁਣ ਜਾ ਰਹੇ ਆ ਥੱਲੇ, ਵਿਊ ਚੈੱਕ ਕਰੋ, ਸਿਰਾ ਹੀ ਆ ਗੱਲਬਾਤ। ਬੱਦਲ ਐਨ ਲਾਗੇ ਹੋਏ ਪਏ ਆ, ਐਂਡ ਕਲੈਂਡ ਗੱਲਬਾਤ।
का डिस्काउंट दिया, ये रिपीटेड खुद भी आएंगे अब हमारे अपना रेफरेंस गेस्टों को भी देंगे।
हाँ, ये आगे भी आएंगे शिमला, इसी होटल में
ਹਾਂ,
जरूर सर, जरूर।
रुके,
पर हम
ਬਸ
सिद्धार्थ होटल।
सामान का पैसा नहीं देंगे।
ਇਹ ਨਾ ਜਾਣ ਲੱਗੇ ਹੋਏ ਸਾਡਾ ਲਗੇਜ ਨਹੀਂ ਛੱਡ ਦੇਗੇ, ਇਹ ਧਿਆਨ ਰੱਖਿਓ ਕਿ ਇਹ ਇਹ ਪਹਿਲਾਂ ਗੱਲ ਕਰ ਲਿਓ ਕਿ ਲਗੇਜ ਸਾਡਾ
उसके उसका
लगेज भी छड़ेंगे, लगेज भी छड़ेंगे
ਵਾਪਸ ਵੀ ਜਾਣਾ ਆ।
ਉਦਣ ਕਹਿੰਦੇ ਸੀ।
और सर्विस क्रू को सर्विस चार्ज देना।
ਹਾਂ, ਨਹੀਂ ਦੇਣਾ, ਹੁਣ ਨਹੀਂ ਦੇਣਾ ਅਸੀਂ ਫੇਰ
ਆਏ ਹਾਏ,
हमने इनसे फाइव हंड्रेड रुपीज लेना था, आप हमारे
ਨਹੀਂ।
ਨਹੀਂ ਨਹੀਂ, ਬਹੁਤ ਬਹੁਤ ਫਰੈਂਡਲੀ ਆ ਯਾਰ ਸਾਰੇ ਬੰਦੇ,
सर्विस क्रू को थ्री हंड्रेड रुपीज दे देना।
बहुत बढ़िया, बहुत बढ़िया, बहुत
Thank you so much,
ਬਹੁਤ ਵਧੀਆ ਨੇਚਰ ਸਾਰੇ ਬੰਦਿਆਂ ਦਾ।
बहुत बढ़िया एडमिट।
ਤੇ ਗਾਂਹ ਵੀ ਅਸੀਂ ਇੱਥੇ ਹੀ ਆਵਾਂਗੇ ਜੀ, ਸ਼ਿਮਲੇ ਆਵਾਂਗੇ।
thank you sir, thank you,
जहाँ भी किस, किसी आदमी में है ना या इस होटल में रुकना, बहुत बढ़िया।
जरूर sir,
ਓਕੇ ਰਿਪੋਰਟ ਹੈ।
thank you sir, thank you, thank you.
Thank you, thank you.